ਹਾਂਜੀ, ਸਵਾਗਤ ਹੈ ਦੋਸਤੋ ਤੁਹਾਡਾ ਤੁਹਾਡੇ ਆਪਣੇ ਚੈਨਲ ਬਾਬਾ Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਤੇ ਉਮੀਦ ਆ ਸਾਰੇ ਭਰਾ ਤੰਦਰੁਸਤ ਹੋਣਗੇ ਤੇ ਸਾਰੇ ਭਰਾਵਾਂ ਦੇ ਜਾਨਵਰ ਵੀ ਤੰਦਰੁਸਤ ਚੜ੍ਹਦੀ ਕਲਾ ਵਿੱਚ ਹੋਣਗੇ। ਤੇ ਦੋਸਤੋ, ਅੱਜ ਫੇਰ ਤੁਹਾਡੇ ਲਈ ਇੱਕ ਬਹੁਤ ਹੀ ਸੁੰਦਰ ਘੋੜੀ ਲਿਆਏ ਆ। ਉਮੀਦ ਆ ਤੁਹਾਨੂੰ ਸਾਰਿਆਂ ਨੂੰ ਪਸੰਦ ਆਊ। ਸਾਰੀ ਡਿਟੇਲ ਆਪਾਂ ਵੀਡੀਓ ਦੇ ਵਿੱਚ ਦਵਾਂਗੇ, ਖਾਲੀ, ਗੱਭਣ, ਕੀ ਹਾਈਟ, ਉਮਰ, ਸਾਰੀ ਡਿਟੇਲ ਦੇ ਦੇਣੀ ਆਪਾਂ। ਤੇ ਵੀਡੀਓ ਪੂਰੀ ਦੇਖ ਲਿਓ, ਚਲਦੀ ਚਲਦੀ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ, ਤੇ ਸਾਰੀ ਪ੍ਰੋਪਰ ਜਾਣਕਾਰੀ ਲਈ ਵੀਡੀਓ ਫੁੱਲ ਦੇਖ ਲਿਓ। ਤੇ ਲਾਸਟ ਤੇ ਦਵਾਂਗੇ ਨੰਬਰ, ਜੇ ਸਾਰੀ ਜਾਣਕਾਰੀ ਤੇ ਡਿਟੇਲ ਸਣੇ ਤੁਹਾਨੂੰ ਪਸੰਦ ਆਈ ਤਾਂ ਫੋਨ ਲਾ ਲਿਓ। ਤੇ ਰੇਟ ਜਾਇਜ਼ ਹੈ ਜੀ, ਵੀਡੀਓ ਦੇ ਸ਼ੁਰੂਆਤ ਵਿੱਚ ਹੀ ਦੱਸ ਦਿੰਦਾ, ਰੇਟ ਜਾਇਜ਼ ਆ ਘੋੜੀ ਦਾ। ਚਲਦੀ ਚਲਦੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰ ਦਿਓ। ਤੇ ਆਜੋ ਦੋਸਤੋ, ਵੱਧਦੇ ਹਾਂ ਆਪਾਂ ਵੀਡੀਓ ਵੱਲ। ਤੇ ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਆਏ ਆ, ਚੈਨਲ ਸਬਸਕ੍ਰਾਈਬ ਕਰ ਲਿਓ ਦੋਸਤੋ। ਤੇ ਦੋਸਤੋ, ਅਬਲਖ ਘੋੜੀ ਆ ਚਿੱਟੇ ਕਾਲੇ ਡੱਬਾਂ ਵਾਲੀ, ਜਿਹਦੀ ਆਪਾਂ ਨੂੰ ਵੀ ਪਤਾ ਡਿਮਾਂਡ ਬਹੁਤ ਜ਼ਿਆਦਾ ਆਉਂਦੀ ਆ, ਤੇ ਪਰ ਉਹ ਜੀ ਇੰਨੀ ਸੁਨੱਖੀ ਘੋੜੀ ਬਹੁਤ ਮੁਸ਼ਕਲ ਨਾਲ ਮਿਲਦੀ ਆ, ਜਿਹਦੇ ਡੱਬ ਵੀ ਸੋਹਣੇ ਹੋਣ। ਤੇ ਇਹ ਡੱਬੀ ਦਾ ਇਹ ਫਾਇਦਾ ਦੋਸਤੋ, ਇਹ ਦੋਨੇ ਬੱਚੇ ਦੇ ਸਕਦੇ ਆ, ਨੁਕਰੇ ਬੱਚੇ ਵੀ ਪਾ ਸਕਦੇ ਆ, ਮਾਰਵਾੜੀ ਵੀ ਪਾ ਸਕਦੇ ਆ, ਤੀਜੇ ਪਾ ਸਕਦੇ ਆ ਅਬਲਖ। ਜੇ ਜੀ ਤੁਹਾਡੀ ਚੋਇਸ ਆ। ਮੰਨ ਲਓ ਵੀ ਕਈ ਵਾਰ ਹੁੰਦਾ ਨਾ ਬੰਦੇ ਦਾ ਹਰ ਸਾਲ ਟੇਸਟ ਬਦਲ ਜਾਂਦਾ, ਬਈ ਯਾਰ ਇਸ ਵਾਰ ਮਾਰਵਾੜੀ ਬੱਚਾ ਲੈ ਲਿਆ, ਅਗਲੀ ਵਾਰ ਆਪਾਂ ਨੁਕਰਾ ਲਈਏ, ਉਸ ਤੋਂ ਬਾਅਦ ਅਬਲਖ ਲਈਏ। ਤੇ ਹਰ ਸਾਲ ਘੋੜੀ ਬਦਲਣੀ ਕਈ ਬੰਦਿਆਂ ਨੂੰ ਔਖੀ ਹੋ ਜਾਂਦੀ ਹੈ, ਕਿਉਂ ਹਰ ਸਾਲ ਆਪਾਂ ਮਾਰਵਾੜੀ ਘੋੜੀ ਲੈ ਕੇ, ਬੱਚਾ ਲੈ ਕੇ ਫੇਰ ਵੇਚਾਂਗੇ, ਫੇਰ ਲਵਾਂਗੇ। ਜਦੋਂ ਨੂੰ ਉਹਦਾ ਰਿਜ਼ਲਟ ਆਪਾਂ ਨੂੰ ਪਤਾ ਚੱਲਦਾ, ਉਦੋਂ ਨੂੰ ਆਪਾਂ ਘੋੜੀ ਵੇਚ ਦਿੰਦੇ ਹਾਂ, ਹੈ ਨਾ। ਤੇ ਇਹ ਘੋੜੀ ਤੁਹਾਡੇ ਰੀਝਾਂ ਸਾਰੀਆਂ ਪੂਰੀਆਂ ਕਰ ਦੂ। ਪਹਿਲੀ ਗੱਲ, ਨੁਕਰੇ ਬੱਚੇ ਵੀ ਦੇ ਸਕਦੀ ਆ, ਕਿਉਂਕਿ ਡੱਬ ਬਹੁਤ ਘੱਟ ਆ, ਤਕਰੀਬਨ ਸਾਰੀ ਚਿੱਟੀ ਪਈ ਆ। ਦੂਜੀ ਗੱਲ, ਮਾਰਵਾੜੀ ਬੱਚੇ ਵੀ ਦੇ ਸਕਦੀ ਆ, ਮੂੰਹ ਮਾ ਕਾਲਾ ਡੱਬ ਤੇ ਬਲੇਜ ਵੀ ਹੈਗਾ ਮੂੰਹ 'ਚ। ਤੀਜੀ ਗੱਲ, ਅਬਲਖ ਘੋੜੇ ਤੋਂ ਮਿਲਾਈ ਤਾਂ ਅਬਲਖ ਤਾਂ 100% ਵੱਟ ਤੇ ਹੀ ਪਿਆ, ਹਨਾ। ਤਿੰਨੇ ਤਰ੍ਹਾਂ ਦੇ ਤੁਹਾਡੇ, ਤਿੰਨੇ ਤਰ੍ਹਾਂ ਦੇ ਤੁਸੀਂ ਇਹ ਤੋਂ ਬੱਚੇ ਲੈ ਸਕਦੇ ਹੋ। ਜਿਹੋ ਜਿਹਾ ਘੋੜਾ ਛੱਡੋਗੇ, ਉਹੋ ਜਿਹਾ ਬੱਚਾ ਦਊ। ਬਾਕੀ ਖੜਨੀ ਖੁੜਨੀ ਦੀ ਚੰਗੀ ਆ, ਪਲੀ ਸੋਹਣੀ ਹੋਈ ਆ, ਹੱਡਾਂ ਪੈਰਾਂ ਦੀ ਚੰਗੀ ਆ, ਸਾਫ਼ ਆ, ਵਾਲ ਭੌਰੀਆਂ ਵੱਲੋਂ ਸਾਫ਼ ਆ। ਮੰਨ ਲਓ ਕਿਸੇ ਪਾਸੋਂ ਹੱਥ ਧਰਾਊ ਤਾਂ ਹੈ ਹੀ ਨਹੀਂ। ਦੇਖੋ ਨਖਰਾ ਨੁਖਰਾ ਦੇਖੋ, ਤੁਰਦੀ ਨਾ ਜਿਵੇਂ ਪੈਲਾਂ ਪਾਉਂਦੀ ਜਾਂਦੀ ਹੁੰਦੀ ਆ। ਬਾਕੀ ਪਿੱਠ ਪੁੜਾ ਪਿਆ ਗੋਲ ਦੋਸਤੋ ਇਹਦਾ, ਸਵਾਰੀ ਸੂਰੀ ਦੀ ਵੀ ਪਾਸ ਆ। ਖੜਨੀ ਖੁੜਨੀ ਦੀ ਤੁਸੀਂ ਆਪ ਹੀ ਦੇਖ ਲਓ, ਖੜਾ ਕੇ ਦਿਖਾ। ਲੈਂਥ ਲੁੰਥ ਦੀ ਚੰਗੀ ਆ, ਗਰਦਨ ਦੀ, ਕੰਨਾਂ ਦੀ, ਕੁੰਡੀ ਵਾਲਾ ਕੰਨ ਆ, ਮੱਥੇ ਬਲੇਜ ਵੀ ਹੈਗਾ। ਤੇ ਆਪਾਂ ਬਾਕੀ ਤੁਹਾਡੇ ਸਾਹਮਣੇ ਹੀ ਰੱਖਤੀ, ਕੋਈ ਓਹਲਾ ਤਾਂ ਰੱਖਿਆ ਹੀ ਨਹੀਂ, ਹਨਾ। ਸਾਹਮਣੇ ਤੁਸੀਂ ਆਪ ਸਿਆਣੇ ਹੋ, ਤੁਹਾਡੀ ਨਜ਼ਰ ਮੇਰੇ ਨਾਲੋਂ ਵੀ ਜ਼ਿਆਦਾ ਤੇਜ਼ ਆ, ਤੁਸੀਂ ਆਪ ਹੀ ਦੇਖ ਲੈਣਾ ਚੰਗੀ ਹੈ ਜਾਂ ਮੰਦੀ ਆ। ਸੋ ਆਹ ਵੀਡੀਓ ਉਹ ਭਰਾਵਾਂ ਲਈ ਹੈ ਜਿਹੜੇ ਅਬਲਖ, ਕਾਲੀ ਅਬਲਖ ਘੋੜੀ ਭਾਲਦੇ ਆ। ਇਹਦੀ ਉਮਰ ਦੋਸਤੋ ਦੱਸੀਏ ਤਾਂ ਪੰਜਾਰੇ ਵਾਲੀਆਂ ਟੋਪੀਆਂ ਲਾਹੁਣ ਲੱਗੀ ਆ, ਮੰਨ ਲਓ 4, 4.25 ਸਾਲ ਦੀ ਹੋ ਗਈ ਜੀ, ਤੇ ਪਹਿਲਾਂ ਸੂਈ ਹੋਈ ਆ। ਅੰਦਰ ਦੀ ਚੈੱਕ ਪਾਸ ਆ, ਸਾਫ਼ ਆ। ਮੌਕੇ ਤੇ ਹੀਟ ਕੱਢੀ ਹੋਈ ਹੈ ਦੋਸਤੋ ਘੋੜੀ ਦੀ।
ਸ਼ੁਰੂਆਤ ਕਰਦੇ ਆ ਹੀਟ ਦੀ ਕੱਢਣ ਦੀ। ਤੇ ਬਾਕੀ ਜੇ ਕੋਈ ਹੋਵੇ ਚਾਹਵਾਨ ਆਪਦੇ ਪਸੰਦ ਦੇ ਘੋੜੇ ਤੋਂ ਭਰਾਉਣ ਦਾ, ਤਾਂ ਸੌਦਾ ਕਰ ਲਿਓ ਦੋਸਤੋ। ਜਿਹੋ ਜਿਹੇ ਮਰਜ਼ੀ ਘੋੜੇ ਤੋਂ, ਜਿਹੋ ਜਿਹਾ ਘੋੜਾ ਤੁਸੀਂ ਦੇਣਾ, ਤੁਸੀਂ ਦੇ ਸਕਦੇ ਆ। ਤੇ ਹਾਈਟ ਦੀ ਗੱਲ ਕਰੀਏ, 60 ਕੁ ਇੰਚ ਇਸ ਦੀ ਹਾਈਟ ਆ ਦੋਸਤੋ। ਨਖਰਾ ਨੁਖਰਾ ਫੁੱਲ ਆ, ਐਟੀਟਿਊਡ ਫੁੱਲ ਆ। ਉਮਰ ਵੀ ਦੱਸਤੀ, ਹਾਈਟ ਵੀ ਦੱਸਤੀ, 60 ਕੁ ਇੰਚ ਆ, ਵਾਲ ਭੌਰੀਆਂ ਦੀ ਸਾਫ਼ ਆ, ਰੰਗ ਤੁਹਾਡੇ ਸਾਹਮਣੇ ਆ, ਅੰਦਰ ਦੀ ਸਾਫ਼ ਆ, ਜਿਹੜੇ ਮਰਜ਼ੀ ਡਾਕਟਰ ਤੋਂ ਤੁਸੀਂ ਚੈੱਕ ਕਰਵਾ ਸਕਦੇ ਆ। ਤੇ ਪਿੱਠ ਪੁੜਾ ਰਾਜੀ ਲਿੱਸੀ ਸਾਰੀ ਤੁਹਾਡੇ ਸਾਹਮਣੇ ਆ, ਹੁਣ ਦੀ ਵੀਡੀਓ ਕੋਈ ਪੁਰਾਣੀ ਨਹੀਂ। ਸੋ ਜਿਹੜੇ ਭਰਾ ਨੇ ਘੋੜੀ ਪਸੰਦ ਹੋਈ, ਲੈਣ ਦਾ ਚਾਹਵਾਨ ਹੋਇਆ, ਤਾਂ ਰੇਟ ਜੈਨੂਅਨ ਆ, ਤਾਂ ਨੰਬਰ ਕਰ ਲਓ ਨੋਟ ਦੋਸਤੋ, 62391 54544, 98555 99017, ਇਹ ਦੋ ਨੰਬਰ ਆ ਭਰਾਵੋ ਆਪਣੇ। ਸੋ ਜਿਹੜਾ ਵੀ ਕੋਈ ਸੱਜਣ ਘੋੜੀ ਖਰੀਦਣ ਦਾ ਚਾਹਵਾਨ ਹੋਇਆ, ਬਿਨਾਂ ਕਿਸੇ ਡਰ ਤੋਂ, ਬਿਨਾਂ ਰੇਟ ਦੇ ਜ਼ਿਆਦਾ ਮੁੱਲ ਤੋਂ ਡਰੇ ਫੋਨ ਲਾ ਲਿਓ। ਮਿਲਦੇ ਹਾਂ ਜਲਦ ਆਪਾਂ ਨਵੀਂ ਵੀਡੀਓ ਨਾਲ। ਬਹੁਤ ਬਹੁਤ ਧੰਨਵਾਦ ਦੋਸਤੋ।